ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਕੋਲ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਐਨੀਮਲ ਤਾਂ ਬਾਈ ਕੋਲ ਹਮੇਸ਼ਾ ਹੀ ਇੱਕ ਜਾਂ ਦੋ ਹੁੰਦੇ ਆ, ਪਰ ਹੁੰਦੇ ਚੰਗੇ ਦੁੱਧ ਵਾਲੇ ਨਗੀਨੇ ਪੀਸ ਹੀ। ਫਾਰਮ ਵਾਲੀਆਂ ਵੱਛੀਆਂ ਵੀ ਆ ਜਾਂਦੀਆਂ, ਵੱਡੀਆਂ ਗਾਵਾਂ ਵੀ ਆ ਜਾਂਦੀਆਂ। ਅੱਜ ਇੱਕ ਸੂਈ ਸਵਾਈ ਚੰਗੇ ਦੁੱਧ ਵਾਲੀ ਤੇ ਇੱਕ ਗੱਭਣ ਵੈੜ, ਉਹ ਵੀ ਚੰਗੀ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਜਿਹੜੀ ਆਪਾਂ ਪਹਿਲਾਂ ਬਾਈ ਇੱਕ ਜਰਸੀ ਤੇ ਇੱਕ ਐਚਐਫ ਦੀ ਵੀਡੀਓ ਪਾਈ, ਵਹਿ ਗਿਆ ਮਾਲ ਜੀ?
ਆਪਾਂ ਤਾਂ ਘੰਟੇ ਪਹਿਲਾਂ ਹੀ ਬਾਈ ਫ੍ਰੀ ਹੋ ਗਏ ਸੀਗੇ ਜੀ ਵੇਚ ਕੇ।
ਘੰਟੇ ਤੋਂ ਪਹਿਲਾਂ ਪਹਿਲਾਂ ਹੀ ਵੇਚਤਾ ਸੀ।
ਹਾਂਜੀ, ਜਿਹੜੀ ਮੰਨ ਲਾ ਸੂਈ ਵੈੜ ਸੀਗੀ, ਉਹ ਉਵੇਂ ਹੀ ਮੰਗਾਈ ਸੀ ਬੰਦਿਆਂ ਨੇ ਆਨਲਾਈਨ ਹੀ।
ਹਾਂਜੀ,
ਉਹ ਬੰਦੇ ਕਹਿੰਦੇ ਵੀ ਐਂ ਭੇਜ ਦਿਓ ਆਪਣੀ ਗਾਰੰਟੀ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਦਿਨ ਆਪ ਫੋਨ ਲਾਇਆ ਉਹਨਾਂ ਨੇ, ਉਹ ਕਹਿੰਦੇ ਬਾਈ ਵੀ ਜਿੰਨਾ ਤੂੰ ਦੁੱਧ ਦੱਸਿਆ ਸੀ ਉਹ ਤੂੰ ਕਿਲੋ ਵੱਧ ਆ।
ਠੀਕ ਹੈ ਬਾਈ। ਤੇ ਜਰਸੀ?
ਆਪਾਂ ਚੌਦਾਂ ਕਿਲੋ ਦੁੱਧ ਦੱਸਿਆ ਸੀਗਾ, ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਸੀਗਾ ਜੀ।
ਹਾਂਜੀ, ਠੀਕ ਹੈ ਬਾਈ। ਤੇ ਜਰਸੀ?
ਜਰਸੀ ਵੀ ਵੇਚਣ ਵਾਲੇ ਬੰਦੇ ਲੈ ਗਏ ਬਾਈ।
ਵੇਚਣ ਵਾਲੇ ਲੈ ਕੇ, ਜਰਸੀ ਬਹੁਤ ਚੰਗੀ ਸੀਗੀ।
ਹਾਂ, ਵੇਚਣ ਵਾਲੇ ਲਗਾਏ, ਬਹੁਤ ਚੰਗੀ ਵੈੜ ਸੀਗੀ ਬਾਈ, ਅਜੇ ਸੂਈ ਨਹੀਂ ਗੀ।
ਠੀਕ, ਸੂਈ ਨਹੀਂ ਜੀ ਅਜੇ, ਬਣੀ ਤਾਂ ਉਹਦੀ ਬਹੁਤ ਸੀਗੀ ਫਿਰ ਹੁਣ ਤਾਂ ਪੂਰਾ ਹੀ ਗੱਲਾਂ ਬਾਤਾਂ ਕਰਾਈਏ ਹੋਣਗੀਆਂ।
ਨਹੀਂ ਸੂਈ ਅਜੇ। ਹਾਂਜੀ ਹਾਂਜੀ ਜੀ।
ਐਚ ਐਫ ਤੋਂ ਸ਼ੁਰੂ ਕਰ ਲੈਂਦੇ ਬਾਈ, ਗੱਭਣ ਤੋਂ। ਸੂਆ ਕਿੰਨਵਾਂ ਜੀ?
ਇਹਦਾ ਬਾਈ ਜੀ ਦੂਜਾ ਸੂਆ, ਕੰਨੀਆਂ ਵਾਲੇ ਦੰਦ ਚੱਕਦੀ ਆ ਜੀ, ਛਿੱਗ ਦੇ।
ਠੀਕ ਆ ਬਾਈ। ਛੱਗ ਦੇ। ਠੀਕ ਆ ਬਾਈ।
ਤੇ ਦਿਨ ਮੇਰੇ ਹਿਸਾਬ ਨਾਲ ਪੰਜ ਚਾਰ ਦਿਨ ਤਾਂ ਲੈਣੇ ਚਾਹੀਦੇ ਆ ਜੀ ਖੁੱਲੇ।
ਦਿਨ ਕਿੰਨੇ ਲੈ ਜਾਊ? ਕਿੰਨਾ ਕੁ ਪਾ ਦੁੱਧ?
ਮਾਲਕਾਂ ਨੇ ਤਾਂ ਜ਼ਿਆਦਾ ਦੱਸਿਆ, ਚਲੋ ਅਗਲਾ ਤਾਂ ਕਹਿ ਹੀ ਦਿੰਦਾ ਹੁੰਦਾ ਜੀ ਵੀ ਆਪਾਂ ਨੂੰ ਵੀ ਪਤਾ ਲੱਗਦਾ ਪੰਜ ਚਾਰ ਦਿਨ ਤਾਂ ਲਊਗੀ ਅਜੇ ਵੱਛੀ।
ਹਾਂ ਹਾਂਜੀ।
ਹਾਂਜੀ।
ਦੁੱਧ ਕਿੰਨਾ ਕੁ ਪਾ ਜੂ ਜੀ?
ਲੈ ਦੁੱਧ ਬਾਈ ਪਹਿਲੇ ਸੂਏ ਚ ਹੋਇਆ ਮਾਲਕਾਂ ਦੇ ਸਤਾਰਾਂ ਅਠਾਰਾਂ ਕਿਲੋ, ਤੇ ਉਹ ਤਾਂ ਆਂਦੇ ਸੀਗੇ ਬਾਈ ਤੇਈ ਕਿਲੋ, ਚਲੋ ਵੀਹ ਕਿਲੋ ਤਾਂ ਦੇਊਗੀ ਵੱਛੀ ਜੇ ਇਹਦੀ ਵੱਛੀ ਨੇ ਵੀਹ ਕਿਲੋ ਦੁੱਧ ਨਾ ਦਿੱਤਾ ਬਾਈ।
ਝੋਲ ਕੁਛ। ਠੀਕ ਹੈ ਜੀ, ਜਾਊ ਵੀਹ ਤੋਂ ਬਾਅਦ ਜੀ। ਹਾਈਟ ਚੈੱਕ ਕਰਾ ਦਿਓ ਬਾਈ, ਬਰੋਬਰ ਹੁੰਦੀ ਕਰਾਂਗਾ।
ਲਓ ਜੀ ਬਾਈ।
ਲਓ ਜੀ, ਮੋਢੇ ਤੇ ਕਰਾਉਂਦੀ ਆ ਬਾਈ ਦੇ, ਚੈੱਕ ਕਰੋ, ਚੰਗੇ ਕੱਦ ਤੋਰ ਕੇ ਦਿਖਾ ਦੀ ਬਾਈ।
ਹਾਂਜੀ,
ਕਈ ਵੀਰਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਹੁੰਦੇ ਆ ਬਈ ਹਾਈਟ ਜ਼ਰੂਰ ਦੱਸ ਦਿਆ ਕਰੋ, ਤਾਂ ਕਰਕੇ ਥੋੜਾ ਜਿਹਾ ਮੈਂ ਅੰਦਾਜ਼ਾ ਦੱਸ ਦਿੰਦਾ ਹੁੰਦਾ ਬਈ।
ਇੱਕ ਬਾਈ ਆ ਸਿੰਗਾਂ ਦਾ ਜ਼ਰੂਰ ਦੱਸ ਦਿਓ।
ਹਾਂਜੀ, ਮਾਰਦੀ ਮੁਰਦੀ ਤਾਂ ਨਹੀਂ?
ਇਹ ਮੈਂ ਨਾ ਬਾਈ ਭਲਾ ਪੀਂਘ ਪਾਈ ਆ।
ਠੀਕ ਆ ਬਾਈ।
ਹਾਂਜੀ,
ਤੇ ਮੈਂ ਅੰਦਾਜ਼ਾ ਜਿਹਾ ਤਾਂ ਦੱਸ ਦਿੰਦਾ ਹੁੰਨਾ ਗਾ ਬਈ, ਕਿਸੇ ਵੀਰ ਨੇ ਹਾਈਟ ਦਾ ਅੰਦਾਜ਼ਾ ਲਾਉਣਾ ਹੋਵੇ ਉਹ ਹਿਸਾਬ ਨਾਲ ਲਾ ਸਕਦਾ। ਹੁਣ ਬਾਈ ਦੇ ਮੋਢੇ ਤੇ ਕਰਾਉਂਦੀ ਆ, ਅੰਦਾਜ਼ਾ ਤੁਸੀਂ ਆਪ ਲਾ ਲਿਓ ਬਈ ਕਿੰਨਾ ਕੁ ਕੱਦ ਹੋਊਗਾ।
ਬਸ ਪੁੱਤੇ ਇੱਥੇ ਖੜ। ਏ ਵੇਖੀ ਬਾਈ ਸੀਲ ਸਾਊ।
ਜਾਣੀ ਛੋਟਾ ਨਹੀਂ ਕਹਿ ਸਕਦੇ, ਜੇ ਬੰਦੇ ਦੇ ਮੋਢੇ ਤੇ ਕਰਾਵੇ ਆਪਾਂ ਛੋਟਾ ਨਾ ਦਰਮਿਆਨਾ ਕਹਿ ਸਕਦੇ, ਚੰਗਾ ਕੱਦ ਕਾਠ।
ਲੈ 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 ਲੈ
ਥਣ ਬਹੁਤ ਟੌਪ ਦਾ ਲੱਗਿਆ ਵਾ, ਹੱਥੀਂ ਚਵਾਈ ਵਾਲਾ, ਸੀਲ ਸਲੱਗ ਕਰਮ ਵਾਲੀ ਪੂਰੀ ਆ।
ਵੇਖ ਜਿੱਧਰ ਦੀ ਮਰਜ਼ੀ ਆ ਲੈ ਲੈ ਕੋਈ ਕੋਸ ਕਰੀ ਜਾ ਭਲਾ ਝੂਟੀ ਜਾ ਇਹਦੇ ਨਾਲ ਬਾਈ।
ਲਓ ਜੀ, ਸਿੰਗਾਂ ਨਾਲ ਦਾ ਭਲਾ ਝੂਟੀ ਚੱਲਿਓ। ਜੇ ਬਾਈ ਸਿੰਗ ਨਾ ਹੁੰਦੇ ਫਿਰ ਮੁੱਲ ਵੀ ਇਹ ਚ ਨਹੀਂ ਨਾ ਮਿਲਣੀ ਸੀਗੀ, ਫਿਰ ਮੁੱਲ ਵੀ ਬਦਲ ਜਾਣਾ ਸੀਗਾ।
ਆ ਲੈ ਲੈ ਭਲਾ ਇੱਧਰ ਬਹਿ ਜਾ। ਇਹ ਨਾ ਜਿੰਨਾ ਤੋਂ ਆਪਾਂ ਲਈ ਆ ਨਾ ਗਾਂ, ਅੱਗੇ ਵੀ ਉਹਨਾਂ ਤੋਂ ਇੱਕ ਦੋ ਵਹਿੜਾਂ ਮੈਂ ਲਈਆਂ, ਉਹ ਸਿੰਗ ਨਹੀਂ ਦਿਖਾਉਂਦੇ ਗੇ।
ਠੀਕ ਹੈ ਜੀ।
ਉਹ ਮੰਨ ਲਾ ਅੰਮ੍ਰਿਤ ਛਕਿਆ ਬੰਦਿਆਂ ਦਾ ਹੀ, ਉਹ ਆਂਦੇ ਵੀ ਅਸੀਂ ਪਾਪ ਮੰਨਦੇ ਆ ਸਿੰਗ ਦਿਖਾਉਣਾ।
ਅੱਛਾ ਜੀ। ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ
ਵੈਸੇ ਹੁੰਦਾ ਤਾਂ ਬਈ ਕੋਈ ਨਹੀਂ, ਜਦੋਂ ਸੀਲ ਸਲੱਗ ਆ, ਸਿੰਗਾਂ ਦਾ ਕੋਈ ਐਡਾ ਵੱਟਾ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਤੇ ਇੱਕ
ਬਾਕੀ ਹੈ ਵੀ ਨੀ, ਜੇ ਤਾਂ ਉਹ ਬਣਾਉਣੇ ਬਣੂਣੇ ਹੁੰਦੇ ਆਪਾਂ ਉਹ ਜਿਹਾ ਕੰਮ ਲੋਕਾਂ ਵਾਲਾ ਕਰਨਾ ਹੁੰਦਾ ਤਾਂ ਐਵੇਂ ਇੰਨੇ ਇੰਨੇ ਹੀ ਰਹਿ ਜਾਣੇ ਸੀ ਮਾੜੇ ਮਾੜੇ, ਪਰ ਆਪਾਂ ਉਹ ਕੰਮ ਕਰਨਾ ਹੀ ਨੀ ਗਾ ਜੀ, ਐਵੇਂ ਕੀ ਫਾਇਦਾ।
ਮਾੜੇ ਮਾੜੇ ਰਹਿ ਜਾਣੇ ਸੀ ਉਹੇ ਜਿਹੇ ਮੁੱਲ। ਠੀਕ, ਸਹੀ ਗੱਲ ਹੈ, ਜੇ ਬਣਾਏ ਜਾਣ ਤਾਂ ਰਹਿ ਤਾਂ ਮਾੜੇ ਮਾੜੇ ਹੀ ਜਾਣੇ ਆ ਕਰਮੀ ਵਾਲੇ।
ਹਾਂ ਬਾ ਇੰਨੇ ਇੰਨੇ ਰਹਿ ਜਾਣੇ ਆ ਬਾਈ ਬਣਾਇਆ ਤੋਂ, ਦੋ ਦੋ ਉਂਗਲਾਂ ਹੀ ਰਹਿ ਜਾਣੇ ਆ।
ਹਾਂਜੀ, ਦੋ ਦੋ ਉਂਗਲਾਂ ਹੀ ਰਹਿ ਜਾਣੇ। ਬਾਕੀ ਤਿਆਰੀ ਬਹੁਤ ਚੰਗੀ ਆ ਕਰਮ ਵਾਲੀ ਦੀ, ਦੇਖ ਸਕਦੇ ਹੋ ਤੁਸੀਂ। ਸੋਹਣਾ ਹਵਾਨਾ ਤੇ ਵੱਡਾ। ਮਾਲਕਾਂ ਦੇ ਦੱਸਣ ਮੁਤਾਬਕ ਵੀਹ ਤੋਂ ਬਾਹਰ ਜਾਊ, ਬਾਈ ਕਹਿੰਦਾ ਆਪਾਂ ਵੀਹ ਮੰਨ ਕੇ ਲਈ ਆ। ਹਵਾਨੇ ਦੀ ਤਿਆਰੀ ਚੈੱਕ ਕਰ ਲਓ ਜੀ, ਸੋਹਣਾ ਗੁਲਾਬੀ ਹਵਾਨਾ। ਇੱਕ ਤੁਹਾਨੂੰ ਹੋਰ ਚੀਜ਼ ਦਿਖਾ ਦਿੰਦੇ ਆ ਬਈ, ਆ ਮਾੜੀ ਜਿਹੀ ਬੁੱਬੀ ਜੀ ਆ।
ਆ ਵੇਖ ਬਾਈ, ਐਵੇਂ ਆਪਾਂ ਨੀ ਇਹਦੇ ਕੋਈ ਮੂੰਹ ਨੀ ਕੋਈ ਕੁਛ ਨੀ ਗੱਲ ਹੈ।
ਹਾਂਜੀ, ਲਓ ਜੀ, ਵੈਸੇ ਹੀ ਇੱਕ ਹਿਸਾਬ ਦਾ ਮਾਸ ਜਿਹਾ ਹੀ ਵਧਿਆ ਵਾ, ਕੋਈ ਬਾਹਲਾ ਨਹੀਂ, ਉਨੀ ਕੀ ਵੱਟਾ ਹੈ ਨੀ ਗਾ।
ਆ ਵੇਖ, ਹਾਂਜੀ ਊਈਂ ਆ। ਬਾਕੀ ਬਾਈ ਝੋਲ ਵੇਖ ਲੈ,
ਝੋਲ ਚੈੱਕ ਕਰ ਲਓ ਹਵਾਨਾ ਦੀ ਜੀ,
ਤਾਂ ਕੁਛ ਬਣ ਕੇ ਸੂਣਾ ਵੱਛੀ ਨੇ, ਆਏ ਨੀ ਸੂੰਦੀ ਗੀ ਬਾਈ।
ਖਾਸੇ ਆ ਨਾ ਹਵਾਨਾ ਪੂਰਾ।
ਹਾਂਜੀ ਤੁਰਿਆ ਨਹੀਂ ਜਾਣਾ।
ਫੈਕਸਟਰ ਦੀ ਗਾਂ ਹੈ ਜੀ, ਕੋਈ ਟੁੱਟਮਾ ਨੀ ਗਾ। ਦੁੱਧ ਕਰਮ ਵਾਲੀ ਚੰਗਾ ਪਾਜੂ, ਹਾਈਟ ਚੰਗੀ, ਬਰੀਡ ਚੰਗੀ ਆ ਜੀ। ਦੁੱਧ ਤੁਹਾਡੀ ਸੇਵਾ ਦਾ, ਥਣ ਵੀ ਚੰਗਾ। ਜਾਇਜ਼ ਜਿਹਾ ਮੁੱਲ ਬਈ ਇਹਦਾ।
ਇਹ ਬਾਈ ਪੈਂਹਠ ਹਜ਼ਾਰ ਰੁਪਏ ਚ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਸਿੰਗ ਨਾ ਹੁੰਦੇ ਆਪਾਂ ਨੂੰ ਵੀ ਪਤਾ ਵੱਛੀ ਪਝੱਤਰ ਹਜ਼ਾਰ ਦੀ ਆ।
ਫੇਰ ਤਾਂ ਬਈ ਬਾਹਲੀ ਗਾਂ ਜਾਣੀ ਸੀ।
ਬਸ ਸਿੰਗ ਸਿੰਗ ਕਹਿ ਕੇ ਹੀ ਮੈਂ ਲਈ ਆ ਜੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਤੇ ਸਿੰਗ ਸਿੰਗ ਕਹਿ ਕੇ ਵੇਚ ਲਓ।
ਸਿੰਘ ਸਿੰਘ ਕਹਿ ਕੇ ਹੀ ਆਪਾਂ ਦੇ ਦੇਣੀ ਆ।
ਠੀਕ ਹੈ ਬਾਈ।
ਵੱਟਾ ਕੋਈ ਨਹੀਂ ਸਿੰਗਾਂ ਦਾ, ਵੱਟਾ ਇਉਂ ਨਹੀਂ ਬਾਈ ਵੀ ਜਾਂ ਤਾਂ ਪਸ਼ੂ ਮਾਰੇ ਕੋਈ ਹਲਤ ਕਰੇ।
ਫੇਰ ਹੁੰਦਾ ਬਾਈ। ਲਓ ਜੀ, ਉਹ ਤਾਂ ਕਰਮ ਵਾਲੀ ਪੂਛ ਚੱਕ ਕੇ ਖੜ ਜਾਂਦੀ ਹੈ ਜੀ।
ਲੈ ਤੇ ਲੈ ਭਲਾ ਇੱਧਰ ਦੀ ਬਹਿ ਜਾ, ਉੱਧਰ ਭਲਾ ਸਿੰਗਾਂ ਨਾਲ ਝੂਟੀ ਜਾ, ਲੈ ਕੁਛ ਕਰੀ ਜਾ ਇਹਨੂੰ, ਕੋਈ ਵਾਧਾ ਵਾਟਾ ਨਹੀਂ।
ਠੀਕ ਹੈ ਜੀ। ਓਕੇ ਜੀ। ਕਿੰਨਾ? ਪੈਂਹਠ ਹਜ਼ਾਰ ਬਾਈ, ਪੈਂਹਠ ਹਜ਼ਾਰ ਚੋਂ ਮਾਣ ਤਾਨ ਕਰ ਦਾਂਗੇ।
ਹਾਂਜੀ ਮਾਨ ਤਾਨ ਕਰਾਂਗੇ ਜ਼ਰੂਰ, ਪਰ ਜਿੱਦੇ ਵੱਛੀ ਪੂਰੀ ਭਰ ਗਈ ਬਾਈ, ਆਹ ਮੁੱਲ ਨਹੀਂ ਹੋਣਾ ਵੱਛੀ ਦਾ।
ਠੀਕ ਹੈ ਜੀ। ਇਹ ਮੁੱਲ ਨਹੀਂ, ਕੱਚੀ ਆ ਬਾਈ ਹਜੇ, ਲੈ ਜੂ ਹਫ਼ਤਾ ਖੁੱਲੇ ਕਰਮ ਵਾਲੀ।
ਹਾਂਜੀ ਹਾਂ, ਜਾਣੀ ਦੀ ਮੈਂ ਨਾ ਬਾਈ ਵੀ ਭਲਾ ਕੋਈ ਹੱਥ ਨਾ ਲਾਵੇ ਥਣਾਂ ਨੂੰ ਤਾਂ, ਤੇ ਚੁਆਈ ਵੀ ਗੂਠੇ ਵਰਗੀ ਮੋਟੀ ਬਾਈ।
ਥਣਾਂ ਦੀ ਡੰਨ ਆ ਬਾਈ। ਠੀਕ ਆ ਬਾਈ। ਠੀਕ ਹੈ ਜੀ।
ਹਾਂਜੀ
ਤੇ ਦੋ ਨੰਬਰ ਬਾਈ ਵੱਡੀ ਵੈੜ, ਗਰਮੀਆਂ ਦਾ ਤੋਹਫਾ।
ਹਾਂ, ਇਹ ਗਰਮੀਆਂ ਦਾ ਤੋਹਫਾ ਜੀ,
ਐਡੀ ਕ੍ਰੋਸ ਵੈੜ ਮਿਲਣਾ ਮੁਸ਼ਕਲ ਆ ਜੀ, ਕਿਉਂਕਿ ਹਾਈਟ ਤਾਂ ਬਾਈ ਬਰੋਬਰ ਹੋ ਜੀ, ਮੋਢੇ ਤੋਂ ਪਾਰ ਆ ਜੀ।
ਮੇਰੇ ਮੋਢੇ ਤੋਂ ਪਾਰ ਆਈ।
ਲਓ ਜੀ, ਮੋਢੇ ਤੋਂ ਪਾਰ ਆ।
ਹਾਂਜੀ
ਤੇ ਵੇਲ ਚੈੱਕ ਕਰੋ ਗਾਂ ਦੀ, ਇਹਦੇ ਨਾਲੋਂ ਵੱਧ ਆ ਜੀ, ਰੇਲ ਗੱਡੀ ਦਾ ਇੰਜਣ ਆ ਜੀ।
ਵੇਲ ਵੇਖ ਲਓ ਜੀ, ਰੇਲ ਗੱਡੀ ਦਾ ਇੰਜਣ ਹੀ ਆ ਬਾਈ। ਹਾਂਜੀ ਦੁੱਧ ਵੀ ਬਾਈ ਇਹੋ ਜਿਹੀ ਗਾਂ ਦਿੰਦੀ ਆ।
ਸੋ ਬਈ ਜੇ ਹੁਣ ਸਰੀਰ 'ਚ ਜਾਨ ਹੋਊ ਫੇਰ ਹੀ ਦੁੱਧ ਦਊ, ਜੇ ਕੱਦ ਆ ਵਜਨ ਆ ਫੇਰ ਹੀ ਦੁੱਧ ਨਿਕਲਣਾ।
ਹਾਂ ਫੇਰ ਹੀ ਦਿਓ। ਇਹ ਨਾ ਬਾਈ ਉਹਨਾਂ ਕੋਲੇ ਕ੍ਰੋਸ ਗਾਂ ਸੀਗੀ, ਉਹ ਆਂਦੇ ਸੀ ਕ੍ਰੋਸ ਗਾਂ ਦੇ ਸਾਹੀਵਾਲ ਦਾ ਟੀਕਾ ਲਵਾਇਆ ਸੀਗਾ।
ਠੀਕ ਹੈ ਜੀ। ਠੀਕ ਆ ਬਾਈ।
ਠੀਕ, ਇਹ ਮੰਨ ਲਾ ਵੀ ਐਚ ਐਫ ਤੇ ਸਾਹੀਵਾਲ ਮਿਕਸ ਜਿਹਾ ਕੰਮ।
ਦੋ ਤਿੰਨ ਬਰੀਡਾਂ ਮੈਕਸ ਆ ਜੀ ਪੰਜਾਬੀ 'ਚ।
ਹਾਂਜੀ ਮਿਕਸ ਆ।
ਕੱਦ ਐਚ ਐਫ ਦੇ ਜਿੱਡਾ ਕਰ ਗਈ ਆ ਜੀ।
ਹਾਂਜੀ।
ਦੁੱਧ ਸਾਹੀਵਾਲ ਵਾਲਾ ਦੇ ਦੇਣਾ, ਥੋੜਾ ਜਿਹਾ ਜਰਸੀ ਦਾ ਵੀ ਹੈਗਾ।
ਸਾਹੀਵਾਲ ਵਾਲਾ ਆਇਆ ਜੀ ਵੀ ਮੰਨ ਲਾ ਨਾ ਆਹ ਜਿਹੜਾ ਕੰਬਲਾ ਇਹ ਸਾਹੀਵਾਲ ਵਾਲਾ।
ਹਾਂਜੀ, ਸਾਹੀਵਾਲ ਦੇ।
ਹਾਂਜੀ।
ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਬਾਈ ਮਾਲਕਾਂ ਨੇ ਆਪਾਂ ਨੂੰ ਦੱਸਿਆ ਦੂਜਾ, ਆਪਾਂ ਤੀਜਾ ਮੰਨ ਕੇ ਲਈ ਆ ਤੇ ਤੀਜਾ ਹੀ ਕਹਿਣਾ ਆਪਾਂ, ਕਹਿਣ ਨੂੰ ਭਲਾ ਦੂਜਾ ਕਹਿ ਦਿਓ, ਕੋਈ ਚੱਕਰ ਨਹੀਂਗਾ, ਪਰ ਤੀਜੇ ਸੂਏ ਸੂਈ ਵੀ ਆ, ਸੂਈ ਨੂੰ ਅੱਜ ਆ ਸੱਤਵਾਂ ਦਿਨ।
ਠੀਕ ਆ ਬਾਈ। ਠੀਕ ਹੈ ਬਾਈ। ਠੀਕ ਆ ਬਾਈ। ਬੱਚਾ ਕੀ ਹੈ ਜੀ?
ਬੱਚਾ ਵੱਛਾ ਬਾਈ, ਹਜੇ ਕੜਕੂੜੇ ਦਾ ਬਾਈ ਚੱਲਣਾ।
ਮਗਰ ਬੱਚਾ। ਠੀਕ ਹੈ ਜੀ।
ਹਾਂਜੀ।
ਜਿਹੜਾ ਹੁਣ ਭਾਂਡੇ ਚ ਪਾਉਣਾ
ਭਾਂਡੇ ਵਾਲਾ ਬਾਈ ਮੈਂ ਉੱਥੋਂ ਦੁੱਧ ਚੋ ਕੇ ਲਿਆਇਆ ਸੀ ਤੇਈ ਕਿੱਲੋ ਜੋਖ ਕੇ।
ਜੋਕ ਕੇ ਲੈ ਕੇ ਆਇਆ।
ਉਹ ਕਹਿੰਦੇ ਵੀ ਅਸੀਂ ਪਿਛਲੇ ਸੂਏ ਦੁੱਧ ਦੇ ਥੱਲੋਂ ਛੱਬੀ ਕਿੱਲੋ ਚੋਇਆ, ਐਤਕੀ ਤਾਂ ਤੀਹ ਕਿੱਲੋ ਆਂਦੇ ਸੀਗੇ, ਪਰ ਆਪਾਂ ਹੋਣੀ ਆਨੇ ਆ ਵੀ ਪੱਚੀ ਛੱਬੀ ਕਿੱਲੋ ਦੁੱਧ ਦੇਊਗੀ, ਤੇ ਨਹੀਂ ਭਰਾ ਮੇਰੇ ਨਾਲ ਕੋਈ ਸੌਦਾ ਕਰ ਲੇ, ਫਿਰ ਸੌਦਾ ਪੱਚੀ ਛੱਬੀ ਕਿੱਲੋ ਵਾਲਾ ਕਰਾਂਗੇ ਆਪਾਂ, ਠੀਕ ਆ ਨਾ।
ਅੱਛਾ ਜੀ। ਬਾਹਲਾ ਠੀਕ ਹੈ ਬਾਈ।
ਤੇ ਅੱਜ ਤੋਂ ਪੰਜਾਂ ਚਾਰਾਂ ਦਿਨਾਂ ਨੂੰ ਆਪਾਂ ਇੰਨਾ ਦੁੱਧ ਚਵਾ ਕੇ ਦੇ ਦਾਂਗੇ।
ਜਿਹੜਾ ਅੱਜ ਦਾ ਦੁੱਧ ਕਿੰਨਾ ਹੈ?
ਅੱਜ ਦਾ ਦੁੱਧ ਆਇਆ ਬਾਈ, ਉਹ ਪਾਉਂਦੇ ਸੀਗੇ ਦਾਣਾ ਫੀਡ ਆਪਦਾ ਬਣਾ ਕੇ, ਅਸੀਂ ਪਾਉਂਦੇ ਆ ਸੀਸ ਫੀਡ, ਸਾਡੀ ਡੇਅਰੀ ਤੇ ਆਉਂਦਾ ਹੀ ਨੈਸਲੇ ਤੇ, ਇਹ ਉਹਨੂੰ ਥੋੜਾ ਜਿਹਾ ਘੱਟ ਖਾਂਦੀ ਆ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ। ਅੱਛਾ ਜੀ, ਮਾੜਾ ਮੋਟਾ ਜਾਨੀ ਘੱਟ ਸਕਦਾ।
ਹਾਂ, ਜਾਣੀ ਦੀ ਅੱਜ ਜਿਹਨੇ ਆਉਣਾ ਵੀਹ ਇੱਕੀ ਕਿੱਲੋ ਦੁੱਧ ਮੰਨ ਕੇ ਆਵੇ ਬਾਈ।
ਵੀਹ ਤੋਂ ਬਾਹਰ ਮੰਨ ਲੈ ਜੀ।
ਹਾਂਜੀ, ਆਪਦਾ ਕੰਡਾ ਬਾਲਟੀ ਨਾਲ ਹੀ ਲਿਆਵੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ ਬਾਈ।
ਤੇ ਚੋਣ ਲੱਗਾ ਬਾਈ ਅੰਤਾਂ ਦਾ, ਭਲਾ ਦੋ ਸਾਲ ਦਾ ਜਵਾਕ ਬਹਾ ਦੇ, ਤੇ ਫੈਟ ਇਹਦੀ ਆਈ ਆ ਚਾਰ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ, ਤਿੰਨ ਨੌ ਚਾਰ ਨਹੀਂ ਆਮ ਇੰਨੇ ਦੁੱਧ ਤੇ ਫੈਟ ਨਹੀਂ ਇੰਨੀ ਹੁੰਦੀ ਗੀ, ਤਿੰਨ ਨੌ ਚਾਰ ਤਿੰਨ ਨੌ ਚਾਰ ਇੰਨੀ ਫੈਟ ਆਉਂਦੀ ਬਾਈ।
ਨਹੀਂ ਹੁੰਦੀ। ਫਾਇਦਾ ਬਾਈ ਪਲੱਸ ਹੋਊਗੀ ਗਾਣ ਗੁਣ ਚੱਲਣਾ ਖਾਣ ਚੱਲਣਾ।
ਹਾਂਜੀ ਬਾਈ, ਹਜੇ ਤਾਂ ਕਣ ਚੱਲਣਾ, ਲੇਟੀ ਲੂਟੀ ਪੈਣੀ ਆ, ਇਹ ਤਾਂ ਬਣਨਾ ਗਾਂ ਨੇ, ਦੁੱਧ ਤੇ ਤਾਂ ਆਉਣਾ ਬਾਈ ਜੀ,
ਫੈਟ ਵੀ ਫੈਟ ਵੀ ਵੱਧ ਜਾਣੀ ਹੈ, ਦੁੱਧ ਤੇ ਵੀ ਆ ਜਾਣੀ ਹੈ, ਕਿਉਂਕਿ ਜਦੋਂ ਫੀਡ ਚੱਕੂ ਫੇਰ ਹੀ ਫੈਟ ਵਧੂਗਾ।
ਦੁੱਧ ਤੇ ਵੀ ਆ ਜਾਣੀ ਆ ਜੀ ਫੇਰ ਹੀ। ਹਾਂਜੀ,
ਤੋਰ ਕੇ ਦਿਖਾ ਦੀ ਬਾਈ।
ਬਾਕੀ ਉਵੇਂ ਬਾਈ ਸੀਲ ਸਲੱਗ ਥਣ ਲੇਵਾ ਨਹੀਂ ਇਹੋ ਜਿਹਾ ਮਿਲਦਾ ਬਾਈ ਹੈ।
ਅੰਤ ਕੋਈ ਨਹੀਂ ਮਿਲਦਾ ਬਈ। ਲਓ ਜੀ, ਚੈੱਕ ਕਰੋ, ਜਿਵੇਂ ਮਰਜ਼ੀ ਬਹਿ ਜਾਓ ਜੀ, ਜਿਵੇਂ ਤੁਹਾਡਾ ਚਿੱਤ ਕਰਦਾ ਉਵੇਂ ਬਹਿ ਜਾਓ।
ਲੈ
ਧਾਰਾ ਮਾਰ ਕੇ ਬਾਈ ਕਹਿੰਦਾ ਚੈੱਕ ਹੀ ਕਰਾ ਦਿੰਦੇ ਆਪਾਂ। ਗੰਨੇ ਵਰਗੀ ਮੋਟੀ ਧਾਰਾ।
ਚੋਣ ਪਸਮਾ ਲੱਗਾ ਬਾਈ ਮੋਘੇ ਵਰਗਾ।
ਚੱਕੋ ਜੀ। ਇਹਦਾ ਜਦੋਂ ਪਾਸਮੇ ਹੁੰਦੀ ਹੋਊ ਬਈ ਐਂ ਥਣ ਭਰੇ ਹੁੰਦੇ ਨੇ।
ਮੈਂ ਨਾ ਬਾਈ ਲੈ
ਲਓ ਜੀ, ਬਾਕੀ ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ ਬਾਰਾਂ ਤੀਹ ਦਾ,
ਸ਼ਾਮ ਨੂੰ ਤੁਰਿਆ ਨਹੀਂ ਜਾਂਦਾ ਬਾਈ ਸ਼ਾਮ ਨੂੰ ਗਾਂ ਤੋਂ ਲੇਵਾ ਲੈ ਕੇ, ਇੰਨੀ ਬਣਦੀ ਆ।
ਛੇ ਵਜੇ ਚਵਾਈ ਹੋਣੀ ਆ ਬਈ ਇਹਦੀ ਪੂਰੀ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਬਾਕੀ ਅੰਤ ਕੋਈ ਨਹੀਂ, ਕ੍ਰੋਸ ਅੰਗ 'ਚ ਐਡੀ ਗਾਂ ਮਿਲਣਾ ਮੁਸ਼ਕਲ ਆ।
ਮੈਂ ਆ ਬਾਈ ਇਹ ਗਾਂ ਨਹੀਂ ਮੱਝ ਆ,
ਮੱਝ ਆ ਜੀ ਮੱਝ, ਮੱਝ ਬਈ ਐਡੀ ਜੇ ਮੈਨੂੰ ਲੱਗਦਾ ਵੀਹ ਕਿੱਲੋ ਵਾਲੀ ਲੈਣੀ ਹੋਵੇ ਤਾਂ ਦੋ ਲੱਖ ਤੋਂ ਟੱਪ।
ਢਾਈ ਤਿੰਨ ਲੱਖ ਦੀ ਆਊਗੀ ਬਾਈ ਅੱਜ ਦੀ ਰੁੱਤ ਚ। ਚੱਲ ਪੁੱਤ ਕੋਈ ਵਾਧਾ ਵੱਟਾ ਹੀ ਨਹੀਂ ਬਾਈ।
ਸਹੀ ਗੱਲ ਆ ਜੀ, ਦੋ ਲੱਖ ਤੋਂ ਬਾਹਰ ਹੋਣੀ ਆ।
ਲੈ
ਜਿਹੜਾ ਨੈਟ ਦੁੱਧ ਤਿਆਰ ਆ ਉਹ ਬਾਈ ਕਿੱਲੋ ਤੋਂ ਬਾਹਰ, ਸੌਰੀ ਵੀਹ ਕਿੱਲੋ ਤੋਂ ਬਾਹਰ ਆ ਜੀ।
ਬਸ ਪੁੱਤ ਆ ਜਾ ਆ ਜਾ।
ਤੇਈ ਕਿੱਲੋ ਬਾਈ ਜੋਖ ਕੇ ਲੈ ਕੇ ਆਇਆ ਸੀ, ਥੋੜਾ ਜਿਹਾ ਉੱਪਰਾ ਵੀ ਕਰ ਗਈ ਬਾਈ ਕਹਿੰਦਾ ਉਹ ਫੀਡ।
ਥੋੜਾ ਜਿਹਾ ਵਰੇਵਾਂ ਕੀਤਾ ਹੀ ਗਾਂ ਨੇ, ਜੀ ਘੱਟ ਲਾਇਆ ਜੇ।
ਠੀਕ ਆ, ਫੀਡ ਆਪਦੀ ਪਾਉਂਦੇ ਸੀ, ਆਪਾਂ ਸੀਸ ਪਾਉਂਦੇ ਆ, ਥੋੜਾ ਜਿਹਾ ਘੱਟ ਚੱਕਦੀ ਆ।
ਆ ਲੈ ਇੱਥੇ ਵਿਚਾਲੇ ਹੀ ਰੋਕ ਲਈ ਆਪਾਂ, ਲੈ ਕੋਈ ਚੱਕਰ ਹੀ ਨਹੀਂਗਾ।
ਤੇ ਬਾਕੀ ਸੀਲ ਸਲੱਗ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ, ਵਜਨ ਵਜੂਦ ਦੀ ਚੰਗੀ ਆ ਬਾਈ।
ਲੈ
ਚੰਗੀ ਸੇਵਾ ਵਾਲੇ ਘਰੇ ਜਾ ਵੜੀ ਤਾਂ ਦੁੱਧ ਦਾ ਅੰਤ ਕੋਈ ਨਹੀਂ ਹੋਣਾ ਬਾਈ, ਜਿੰਨਾ ਮਰਜ਼ੀ ਲੈ ਲੇ, ਕਿਉਂਕਿ ਕੱਦ ਵੀ ਵੱਡਾ, ਵਜਨ ਵੀ ਵੱਡਾ ਤੇ ਰੇਲ ਗੱਡੀ ਦੇ ਇੰਜਣ ਵਾਲਾ ਕੰਮ ਹੀ ਆ ਜੀ।
ਆ ਜਾ ਪੁੱਤ।
ਵੇਲ ਬਹੁਤ ਲੰਬੀ ਹੈ ਜੀ। ਵੀਡੀਓ ਹੋਰ ਵੀ ਆਪਾਂ ਵੇਂਹਦੇ ਰਹਿੰਦੇ ਆ ਜੀ। ਏਡੇ ਵੱਡੇ ਪਸ਼ੂ ਘੱਟ ਹੀ ਮਿਲਦੇ ਆ, ਕਿਉਂਕਿ ਪਿੰਡਾਂ 'ਚ ਸ਼ਾਰਟਿੰਗ ਬਹੁਤ ਚੱਲੀ ਜਾਂਦੀ ਪਸ਼ੂਆਂ ਦੀ। ਜਾਇਜ਼ ਜਿਹਾ ਮੁੱਲ ਬਈ ਇਹਦਾ।
ਚੰਗਾ ਮਾਲ ਬਾਈ ਬਾਹਰ ਹੈ ਹੀ ਨਹੀਂਗਾ।
ਹੈ ਨੀ ਗਾ ਜੀ, ਮੁਸ਼ਕਲ।
ਹਾਂਜੀ, ਟੱਕਰਾਂ ਟੁੱਕਰਾਂ ਮਾਰ ਕੇ ਚਲੋ ਇੰਨਾ ਵੀ ਲੱਭ ਲੁੱਭ ਲਈਦੀਆਂ।
ਦੂਰੋਂ ਨੇੜੋਂ ਲੱਭ ਲਏ ਜੀ।
ਹਾਂਜੀ, ਆਏ ਆ।
ਠੀਕ ਆ ਬਾਈ, ਮੁੱਲ ਜੀ ਇਹਦਾ?
ਮੁੱਲ ਬਾਈ ਵੀ ਮੰਨ ਲਾ ਕਿ ਹੋਰ ਬੰਦੇ ਕੋਲੇ ਹੋਵੇ ਤਾਂ ਅਗਲਾ ਕਰੂਗਾ ਪਚਾਸੀ ਨੱਬੇ ਦਾ।
ਠੀਕ ਹੈ ਜੀ।
ਪਝੱਤਰ ਹਜ਼ਾਰ ਰੁਪਏ ਚੋਂ ਮਾਨ ਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਪਝੱਤਰ ਹਜ਼ਾਰ ਰੁਪਏ ਜੋ ਮਾਨਤਾਨ ਹੋ ਜਾਊਗਾ। ਦੁੱਧ ਆ ਆਪਦਾ ਕੰਡਾ ਬਾਲਟੀ ਨਾਲ ਲਿਆਇਓ।
ਆ ਵੇਲਾ ਬਾਈ, ਥਣਾਂ ਚ ਆ ਗਈ ਆ ਲੈ।
ਲਓ ਜੀ, ਥੋੜਾ ਜਿਹਾ ਥਣ ਖਿੱਚੇ, ਥੋੜਾ ਪਸਮ ਦੀ ਹੁੰਦੀ ਆ।
ਆ ਗਈ ਲੈ, ਆ ਪਾਸ ਮੈਂ ਆਈ ਆ।
ਬਾਕੀ ਬਈ ਸਟਰੋਂਗ ਨਾੜਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਹਵਾਨੇ ਚ ਹੁੰਦੀਆਂ, ਗੁੱਟ ਵਰਗੀ ਮੋਟੀ ਹੁੰਦੀ ਆ। ਉਧਰਲੇ ਪਾਸੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਜਾਣੀ ਜਿਹੜੇ ਹਿਸਾਬ ਨਾਲ ਵਜਨ ਕੱਦ ਕਾਠ ਆ, ਪੱਚੀ ਛੱਬੀ ਬਾਲਾ ਵੀ ਨਹੀਂ। ਸੇਵਾ ਕਿਸੇ ਵੀਰ ਦੀ ਚੰਗੀ ਹੋਈ,
ਪੱਚੀ ਕਿੱਲੋ ਦੁੱਧ ਤਾਂ ਬਾਈ ਨਾਰਮਲ ਸੇਵਾ ਤੇ ਦੇਊਗੀ ਇਹ।
ਨਾਰਮਲ ਸੇਵਾ ਤੇ ਦੇਊਗੀ।
ਨਾਰਮਲ ਸੇਵਾ ਤੇ ਪੱਚੀ ਕਿੱਲੋ ਦੁੱਧ ਦੇਊਗੀ ਇਹ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਪਝੱਤਰ ਹਜ਼ਾਰ ਬਾਈ। ਤੇ ਪਝੱਤਰ ਹਜ਼ਾਰ ਚ ਬਾਈ ਮਾਨ ਤਾਨ ਕਰ ਦੇਣਗੇ ਜਿਹਨੂੰ ਜੱਚੀ ਤੇ।
ਬਾਕੀ ਆਪਾਂ ਨੂੰ ਵੀ ਪਤਾ ਬਾਈ ਐਡੇ ਹੀ ਗਾਂ ਨਹੀਂ ਕੋਈ ਦਿੰਦਾ ਗਾ, ਹਨਾ ਜੀ, ਗਾਂ ਨਹੀਂ ਦਿੰਦਾ ਬਾਈ ਕੋਈ, ਕਰੇ- ਕੀ ਕਰੇ ਮਾਲ।
ਨਹੀਂ ਮਿਲਦੀ ਬਾਈ, ਕਾਹਨੂੰ ਨਹੀਂ ਦਿੰਦਾ ਜੀ, ਮਿਲਦੀ ਨਹੀਂ ਬਾਈ ਐਡੀ ਗਾ, ਪਹਿਲੀ ਗੱਲ ਵੇਚਦਾ ਹੀ ਨਹੀਂ ਕੋਈ।
ਹਾਂਜੀ ਹਾਂਜੀ, ਬਾਕੀ ਕਾਣ ਹਜੇ ਇਹਦਾ ਬਾਈ ਚੱਲਣਾ, ਅੱਜ ਸੱਤਵਾਂ ਦਿਨ ਅੱਜ ਹੋਇਆ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।